ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਅਸੀਂ ਅੱਜ ਤੋਂ ਪੰਜਾਬੀ ਗ੍ਰਾਮਰ ਦੇ ਟੌਪਿਕ ਸ਼ੁਰੂ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਪੰਜਾਬੀ ਗ੍ਰਾਮਰ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਉਹਦੇ ਟਰਮ ਪੜਾਂਗੇ, ਜਿਹਦੇ ਵਿੱਚ ਸਾਡੇ ਕੋਲ ਸਭ ਤੋਂ ਪਹਿਲਾਂ ਨਾਮ ਆ। ਨਾਮ ਦੀ ਪਰਿਭਾਸ਼ਾ, ਜਿਹਨੂੰ ਅਸੀਂ ਨਾਮ ਵੀ ਕਹਿੰਦੇ ਆ, ਨਾਂਵ ਵੀ ਕਹਿੰਦੇ ਆ। ਤਾਂ ਹੁਣ ਉਹਦੀ ਸਭ ਤੋਂ ਪਹਿਲਾਂ ਪਰਿਭਾਸ਼ਾ ਪੜਾਂਗੇ, ਉਸ ਤੋਂ ਬਾਅਦ ਅਸੀਂ ਉਹਦੇ ਜਿਹੜੇ ਆ ਕਿਸਮਾਂ ਪੜਾਂਗੇ, ਇੱਕ ਇੱਕ ਬਾਰੇ ਐਕਸਪਲੇਨ ਕਰਾਂਗੇ। ਤਾਂ ਚੈਨਲ ਤੇ ਬਣੇ ਰਹੋ, ਠੀਕ ਹੈ। ਸਭ ਤੋਂ ਪਹਿਲਾਂ ਸਾਡੇ ਕੋਲ ਕੀ ਆਏਗਾ? ਜਿਨ੍ਹਾਂ ਸ਼ਬਦਾਂ ਤੋਂ ਕਿਸੇ ਵਿਅਕਤੀ, ਪੰਛੀ, ਪਸ਼ੂ, ਸਥਾਨ, ਚੀਜ਼ ਆਦਿ ਦੇ ਨਾਮ ਦਾ ਗਿਆਨ ਹੁੰਦਾ। ਨਾਮ ਕੀ ਆ? ਨਾਮ, ਜਿਵੇਂ ਨੇਮ, ਜਿਹਨੂੰ ਅਸੀਂ ਨਾਊਨ ਕਹਿੰਦੇ ਆ, ਤਾਂ ਉਹ ਕੀ ਹੋ ਗਿਆ? ਜਿਹਦੋਂ ਸਾਨੂੰ ਗਿਆਨ ਹੁੰਦਾ ਉਹੀ ਨਾਮ ਆ, ਉਸ ਨੂੰ ਕੀ ਕਹਿੰਦੇ ਅਸੀਂ? ਨਾਮ। ਸਾਦੀ ਪਰਿਭਾਸ਼ਾ ਦੇ ਵਿੱਚ ਜੇਕਰ ਅਸੀਂ ਕਹੀਏ ਜਾਂ ਸ਼ਬਦਾਂ ਵਿੱਚ ਕਹੀਏ ਤਾਂ ਕੀ ਹੋਏਗਾ? ਕਿਸੇ ਮਨੁੱਖ, ਜੀਵ, ਵਸਤੂ, ਸਥਾਨ ਅਤੇ ਭਾਸ਼ਾਵਾਂ ਦੇ ਨਾਂ ਦਾ ਬੋਧ ਕਰਾਉਂਦੇ ਆ ਜਿਹੜੇ, ਠੀਕ ਹੈ, ਸਥਾਨ ਦਾ ਜਿਹੜਾ ਭਾਵ ਸਾਨੂੰ ਬੋਧ ਕਰਵਾਉਂਦਾ ਵਾ, ਅਸੀਂ ਉਹਨੂੰ ਕੀ ਕਹਿੰਦੇ ਆ? ਨਾਮ। ਉਹਨਾਂ ਨੂੰ ਨਾਮ ਕਿਹਾ ਜਾਂਦਾ। ਉਦਾਹਰਣ ਕੀ ਹੈ? ਰਾਘਵੀ, ਮਾਨਵੀ, ਮਿੱਠੂ, ਸ਼ਿਮਲਾ, ਪਿੰਡ, ਜਲੰਧਰ, ਬੱਸ। ਠੀਕ ਹੈ, ਰਾਘਵੀ ਜਿਹੜਾ ਉਹ ਨਾਮ ਲਿਖਿਆ ਹੋਇਆ, ਮਾਨਵੀ ਵੀ ਨਾਮ ਲਿਖਿਆ ਹੋਇਆ। ਜਿਵੇਂ ਅਸੀਂ ਕਹਿ ਦਈਏ ਈਸ਼ਵਰ, ਉਹ ਇੱਕ ਨਾਮ ਆ, ਠੀਕ ਹੈ, ਲੇਕਿਨ ਕੀ ਆ? ਖਾਸ ਨਾਮ ਕਵਾਂਗੇ, ਉਹ ਅੱਗੇ ਆਪਾਂ ਡਿਸਕਸ ਕਰਾਂਗੇ, ਠੀਕ ਹੈ। ਜਿਵੇਂ ਅਸੀਂ ਕਹੀਏ ਪਹਾੜ, ਉਹ ਕੀ ਇੱਕ ਨਾਮ। ਅਸੀਂ ਕੀ ਕਹੀਏ ਰਵਿੰਦਰ, ਉਹ ਕੀ ਇੱਕ ਨਾਮ। ਤਾਂ ਕੀ ਹੋ ਗਿਆ ਨਾਮ ਦੀ ਪਰਿਭਾਸ਼ਾ? ਸਾਰਿਆਂ ਨੂੰ ਸਮਝ ਲੱਗ ਗਈ ਹੋਣੀ ਹੈ ਨਾਮ ਦੀ ਪਰਿਭਾਸ਼ਾ ਕੀ ਹੁੰਦੀ ਹੈ। ਇੱਕ ਵਾਰ ਦੁਬਾਰਾ ਤੁਹਾਨੂੰ ਦੱਸ ਦਿੰਨੇ ਆ। ਸਾਦੀ ਪਰਿਭਾਸ਼ਾ ਵਿੱਚ ਜਿਹੜੇ ਅਸੀਂ ਕਹੀਏ, ਜਿਹੜੇ ਸ਼ਬਦ ਕਿਸੇ ਮਨੁੱਖ, ਜੀਵ, ਜੰਤੂ ਦੇ ਨਾਮ ਦੇ ਆਧਾਰ ਤੇ ਬੋਲੇ ਜਾਂਦੇ। ਜਿਵੇਂ ਹੁਣ ਜਿਹੜਾ ਮਨੁੱਖ ਆ, ਮਨੁੱਖ ਦਾ ਨਾਮ ਕੀ ਹੋ ਸਕਦਾ? ਰਵਿੰਦਰ, ਮਨਪ੍ਰੀਤ, ਕਿਰਨ, ਉਹ ਕੀ ਹੋ ਗਿਆ? ਨਾਮ। ਤਾਂ ਕਿ ਨਾਮ ਦਾ ਕੀ ਹੋ ਗਿਆ? ਮਨੁੱਖ ਦੇ ਨਾਮ ਦੇ ਆਧਾਰ ਤੇ ਹੈ ਨਾ, ਤਾਂ ਉਹ ਸਾਡਾ ਬੋਧ ਕਰਵਾਉਂਦਾ ਸਾਨੂੰ ਉਹਦਾ ਨਾਮ ਦਾ, ਠੀਕ ਹੈ। ਸਿੰਪਲ ਭਾਸ਼ਾ ਵਿੱਚ ਤੁਸੀਂ ਇਹੀ ਲਿਖਣਾ। ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਨਾਮ ਦੇ ਕਿਸਮ। ਨਾਮ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਪੰਜ ਨੇ: ਆਮ ਨਾਮ, ਖਾਸ ਨਾਮ, ਵਸਤੂਵਾਚਕ ਨਾਮ, ਇਕੱਠਵਾਚਕ ਨਾਮ ਤੇ ਭਾਵਵਾਚਕ ਨਾਮ। ਪੰਜ ਹੋ ਗਏ। ਪਹਿਲਾਂ ਅਸੀਂ ਆਮ ਨਾਮ ਬਾਰੇ ਪੜਾਂਗੇ, ਫਿਰ ਖਾਸ, ਵਸਤੂ, ਇਕੱਠ, ਭਾਵ, ਠੀਕ ਹੈ। ਇਹ ਸਾਡੇ ਹੋ ਗਈਆਂ ਪੰਜ ਕਿਸਮਾਂ। ਹੁਣ ਅਸੀਂ ਸਭ ਤੋਂ ਪਹਿਲਾਂ ਆਮ ਨਾਮ ਬਾਰੇ ਪੜ੍ਹ ਰਹੇ ਹਾਂ। ਹਾਂ, ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਜੀਵ ਜਾਂ ਸਥਾਨ ਦੀ ਸਮੁੱਚੀ ਜਾਤੀ ਜਾਂ ਸ਼੍ਰੇਣੀ ਦਾ ਬੋਧ ਕਰਵਾਉਣ, ਉਹਨਾਂ ਨੂੰ ਅਸੀਂ ਆਮ ਨਾਮ ਜਾਂ ਜਾਤੀਵਾਚਕ ਨਾਮ ਕਹਿੰਦੇ ਆ। ਆਮ ਨਾਮ ਨੂੰ ਆਮ ਨਾਮ ਵੀ ਕਹਿੰਦੇ ਆ, ਦੂਸਰੇ ਸ਼ਬਦਾਂ ਨੂੰ ਜਾਤੀਵਾਚਕ ਵੀ ਕਹਿੰਦੇ ਆ। ਤਾਂ ਪਰਿਭਾਸ਼ਾ ਦੇ ਵਿੱਚ ਉਦਾਹਰਨ ਵੀ ਦਿੱਤੀ ਹੋਈ ਹੈ: ਕਿਤਾਬ, ਬੱਸ, ਸ਼ਹਿਰ, ਬੱਚਾ ਰੋ ਰਿਹਾ। ਇਸ ਵਿੱਚ ਬੱਚਾ ਆਮ ਨਾਮ ਹੈ, ਇੱਕ ਵਾਕ ਆ, ਬੱਚਾ ਰੋ ਰਿਹਾ। ਬੱਚਾ ਕੀ ਹੈ? ਇੱਕ ਆਮ ਨਾਮ ਆ। ਖਾਸ ਦੀ ਗੱਲ ਵੀ ਤੁਹਾਨੂੰ ਕਰਾਂਗੇ, ਜਿਵੇਂ ਮੈਂ ਤੁਹਾਨੂੰ ਸਟਾਰਟਿੰਗ ਦੱਸਿਆ ਵੀ ਖਾਸ ਨਾਮ ਹੁੰਦੇ ਕੀ ਆ, ਜਿਹੜੇ ਮੇਨ ਹੁੰਦੇ ਨੇ। ਤਾਂ ਅਸੀਂ ਆਮ ਨਾਮ ਦੀ ਪਰਿਭਾਸ਼ਾ ਦੁਬਾਰਾ ਪੜਾਂਗੇ, ਕਿਉਂਕਿ ਸਾਡਾ ਮੇਨ ਮਕਸਦ ਕੀ ਆ? ਤੁਹਾਨੂੰ ਸਮਝ ਆਉਣਾ ਚਾਹੀਦਾ ਕਿ ਆਮ ਨਾਮ ਹੁੰਦਾ ਕੀ ਆ। ਤੁਸੀਂ ਦੁਬਾਰਾ ਨਾ ਭੁੱਲੋ, ਤੁਹਾਡੀ ਲਾਸਟ ਵੀਡੀਓ ਹੋਵੇ ਆਮ ਨਾਮ ਦੀ ਇਹ, ਕਿ ਤੁਹਾਨੂੰ ਲਾਸਟ ਵੀਡੀਓ ਤੁਹਾਨੂੰ ਇਹ ਦੇਖਣੀ ਪਵੇ, ਇਸ ਵਾਰ ਕੋਈ ਵੀਡੀਓ ਨਾ ਦੇਖਣੀ ਪਵੇ, ਤੁਹਾਨੂੰ ਦੁਬਾਰਾ ਨਾ ਪੜ੍ਹਨਾ ਪਵੇ। ਤਾਂ ਅਸੀਂ ਇੱਕ ਵਾਰ ਦੁਬਾਰਾ ਪਰਿਭਾਸ਼ਾ ਪੜਾਂਗੇ। ਜਿਹੜੇ ਸ਼ਬਦ ਕਿਸੇ ਕਿਸੇ ਵਿਅਕਤੀ ਦੀ ਵਸਤੂ, ਜੀਵ ਜਾਂ ਸਥਾਨ ਦੀ ਸਮੁੱਚੀ ਜਾਤੀ ਜਾਂ ਸ਼੍ਰੇਣੀ ਦਾ ਬੋਧ ਕਰਵਾਉਣ। ਕਿਤਾਬ ਇੱਕ ਸ਼੍ਰੇਣੀ ਆ, ਉਹਦਾ ਬੋਧ ਹੋ ਰਿਹਾ। ਬੱਸ ਇੱਕ ਸ਼੍ਰੇਣੀ ਆ, ਸ਼ਹਿਰ ਇੱਕ ਸ਼੍ਰੇਣੀ ਆ, ਬੱਚਾ ਵੀ ਸ਼੍ਰੇਣੀ ਆ। ਤਾਂ ਕੀ ਇਹਦਾ ਬੋਧ ਹੋ ਰਿਹਾ ਸਾਨੂੰ? ਸਾਨੂੰ ਪਤਾ ਲੱਗ ਰਿਹਾ। ਇਸ ਤੋਂ ਸਾਡੇ ਕੋਲ ਆ ਗਿਆ ਪ੍ਰੋਪਰ ਨਾਉਨ। ਆਮ ਨਾਮ ਨੂੰ ਇੰਗਲਿਸ਼ ਕੀ ਕਹਿੰਦੇ ਆ? ਕਾਮਨ ਨਾਉਨ। ਖਾਸ ਨਾਮ ਨੂੰ ਕਹਿੰਦੇ ਆ ਪ੍ਰੋਪਰ ਨਾਉਨ। ਖਾਸ ਨਾਮ ਦੇ ਵਿੱਚ ਕੀ ਹੁੰਦਾ? ਜਿੰਨਾ ਸ਼ਬਦਾਂ ਤੋਂ ਕਿਸੇ ਖਾਸ ਵਿਅਕਤੀ, ਜੀਵ, ਖਾਸ ਵਸਤੂ, ਖਾਸ ਸਥਾਨ ਦਾ ਬੋਧ ਹੋਵੇ ਜਾਂ ਸਾਨੂੰ ਬੋਧ ਕਰਵਾਇਆ ਜਾਵੇ। ਜਿਵੇਂ ਕਿ ਇਹਨੂੰ ਨਿਜਵਾਚਕ ਵੀ ਕਹਿੰਦੇ ਆ, ਜਿਵੇਂ ਕਿ ਨਰਿੰਦਰ ਮੋਦੀ। ਹੁਣ ਨਰਿੰਦਰ ਮੋਦੀ ਸਾਰਿਆਂ ਵਿੱਚੋਂ ਆਮ ਨਹੀਂ ਹੈਗਾ, ਦੇਖੋ ਵਿਅਕਤੀ ਤਾਂ ਹੈਗਾ, ਲੇਕਿਨ ਉਹ PM ਆ, ਪ੍ਰਾਈਮ ਮਿਨਿਸਟਰ ਦਾ, ਉਹ ਕੀ ਹੈ? ਖਾਸ ਆ। ਜਿਵੇਂ ਸ਼੍ਰੀ ਕ੍ਰਿਸ਼ਨ, ਸ਼੍ਰੀ ਕ੍ਰਿਸ਼ਨ ਈਸ਼ਵਰ, ਕੀ ਆ ਉਹ? ਖਾਸ ਨਾਮ। ਸਤਲੁਜ ਵੀ ਖਾਸ ਨਾਮ ਆ। ਬਿਆਸ, ਸ਼੍ਰੀ ਅੰਮ੍ਰਿਤਸਰ ਸਾਹਿਬ, ਉਹ ਵੀ ਖਾਸ ਨਾਮ ਆ। ਰਾਵੀ ਖਾਸ ਨਾਮ ਆ। ਇਹ ਖਾਸ ਚੀਜ਼ਾਂ ਹੋ ਗਈਆਂ ਨਾ, ਉਹਨੂੰ ਜਿਹੜੀ ਖਾਸ ਚੀਜ਼ਾਂ ਉਹਨੂੰ ਅਸੀਂ ਕੀ ਕਹਾਂਗੇ? ਖਾਸ ਨਾਮ। ਤਾਂ ਇਹਦੀ ਪਰਿਭਾਸ਼ਾ ਦੇ ਵਿੱਚ ਹੀ ਸਾਨੂੰ ਪਤਾ ਲੱਗ ਰਿਹਾ ਕਿ ਜਦੋਂ ਸ਼ਬਦਾਂ ਤੋਂ ਸਾਨੂੰ ਕਿਸੇ ਖਾਸ ਚੀਜ਼ ਬਾਰੇ ਪਤਾ ਲੱਗੇ, ਖਾਸ ਵਿਅਕਤੀ ਬਾਰੇ ਪਤਾ ਲੱਗੇ, ਖਾਸ ਵਸਤੂ ਬਾਰੇ ਪਤਾ ਲੱਗੇ, ਉਹਨੂੰ ਕੀ ਕਹਿੰਦੇ ਆ? ਖਾਸ ਨਾਮ, ਠੀਕ ਹੈ, ਜਾਂ ਨਿਜਵਾਚਕ ਨਾਮ। ਜਿਵੇਂ ਕਿ ਨਰਿੰਦਰ ਮੋਦੀ, ਤੁਹਾਨੂੰ ਬਾਕੀ ਵੀ ਉਦਾਹਰਨਾਂ ਵੀ ਦਿੱਤੀਆਂ। ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਵਸਤੂਵਾਚਕ ਦੀ, ਮੈਟੀਰੀਅਲ ਨਾਉਨ। ਵਸਤੂਵਾਚਕ, ਜਿਹੜੇ ਸ਼ਬਦ ਤੋਂ ਤੋਲਣ, ਮਿਣਨ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਦਾ ਬੋਧ ਹੋਵੇ ਜਾਂ ਵਸਤੂਆਂ ਦਾ ਪਤਾ ਲੱਗੇ, ਤਾਂ ਉਹ ਕਿਹੜੀਆਂ ਹੁੰਦੀਆਂ ਨੇ? ਉਹ ਹੁੰਦੀਆਂ ਨੇ ਵਸਤੂਵਾਚਕ ਨਾਮ। ਜਿਵੇਂ ਕਿ ਤੇਲ, ਪੈਟਰੋਲ, ਪਾਣੀ। ਸਾਨੂੰ ਪਤਾ ਕਿ ਤੇਲ ਮਾਪਿਆ ਜਾਊਗਾ, ਤੋਲਿਆ ਜਾਊਗਾ, ਪੈਟਰੋਲ ਵੀ ਮੀਟਰਾਂ ਵਿੱਚ ਦੇਖਿਆ ਜਾਊਗਾ, ਤੋਲਿਆ ਜਾਊਗਾ, ਮਾਪਿਆ ਜਾਊਗਾ, ਪਾਣੀ ਵੀ ਇੱਦਾਂ ਹੀ ਆ। ਤਾਂ ਮਾਪੀਆਂ ਜਾਣ ਵਾਲੀਆਂ ਜਦੋਂ ਸਾਨੂੰ ਪਤਾ ਲੱਗਦਾ, ਉਹ ਕੀ ਹੋ ਗਿਆ? ਵਸਤੂਵਾਚਕ ਨਾਮ, ਮੈਟੀਰੀਅਲ ਨਾਉਨ। ਪੈਟਰੋਲ ਦਿਨੋਂ ਦਿਨ ਮਹਿੰਗਾ ਹੋ ਰਿਹਾ, ਇਸ ਵਿੱਚ ਪੈਟਰੋਲ ਵਸਤੂ ਜਿਹੜੀ ਆ ਉਹ ਵਾਚਕ ਨਾਮ ਆ। ਵਾਚਕ ਮਤਲਬ ਵਸਤੂਵਾਚਕ ਨਾਮ ਆ ਪੈਟਰੋਲ, ਠੀਕ ਹੈ। ਇਹ ਸਾਡੇ ਉਹਨੇ ਚ ਕਿੰਨੀਆਂ ਕਿਸਮਾਂ ਸਾਡੀਆਂ ਹੋ ਗਈਆਂ? ਆਮ, ਖਾਸ ਤੇ ਵਸਤੂ। ਆਮ ਦਾ ਵੀ ਤੁਹਾਨੂੰ ਪਤਾ ਲੱਗ ਗਿਆ, ਖਾਸ ਦਾ ਵੀ ਤੇ ਵਸਤੂ। ਜਿਨ੍ਹਾਂ ਨੂੰ ਨਹੀਂ ਪਤਾ ਲੱਗਿਆ, ਸਕਰੀਨਸ਼ਾਟ ਕਰ ਲਿਓ, ਤੁਹਾਨੂੰ ਪਤਾ ਲੱਗ ਜੂਗਾ ਆਪਣਾ, ਬਾਅਦ ਵਿੱਚ ਵੀ ਤੁਸੀਂ ਪੜ੍ਹ ਸਕਦੇ ਹੋ। ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਇਕੱਠਵਾਚਕ ਨਾਮ ਦੀ, ਠੀਕ ਹੈ। ਇਕੱਠਵਾਚਕ ਨਾਮ, ਜਿਹੜੇ ਸ਼ਬਦਾਂ ਤੋਂ ਵਿਅਕਤੀਆਂ, ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ। ਹੁਣ ਇਹਦੇ ਵਿੱਚ ਕੀ ਹੋ ਗਿਆ? ਇਹ ਤੋਂ ਇੱਕ ਤੋਂ ਜ਼ਿਆਦਾ, ਇੱਕ ਤੋਂ ਜ਼ਿਆਦਾ ਨੂੰ ਅਸੀਂ ਇਕੱਠ ਕਹਿੰਦੇ ਹਾਂ, ਇੱਕ ਨੂੰ ਅਸੀਂ ਇਕੱਲਾ ਕਹਿੰਦੇ ਹਾਂ। ਮੰਨ ਲਓ 11 ਜਣੇ ਇਕੱਠੇ ਹੋ ਗਏ, ਉਹਨੂੰ ਅਸੀਂ ਇਕੱਠ ਕਵਾਂਗੇ, ਮਤਲਬ ਗਿਣਤੀ ਵਧੀ। ਜਿਵੇਂ ਇੱਥੇ ਲਿਖਿਆ ਵਿਅਕਤੀਆਂ, ਜੇ ਵਿਅਕਤੀ ਲਿਖਿਆ ਹੁੰਦਾ ਇੱਕ ਅਲੱਗ ਚੀਜ਼ ਸੀ, ਵਿਅਕਤੀਆਂ ਲਿਖਿਆ, ਵਿਅਕਤੀਆਂ, ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ ਦਾ ਬੋਧ ਹੋ ਰਿਹਾ ਜਾਂ ਸਾਨੂੰ ਪਤਾ ਲੱਗ ਰਿਹਾ, ਤਾਂ ਉਹ 'ਚ ਕੀ ਹੋ ਗਿਆ? ਉਹ 'ਚ ਸਾਨੂੰ ਪਤਾ ਲੱਗ ਰਿਹਾ ਕਿ ਇਹ 'ਚ ਕੀ ਹੈ, ਇਹ 'ਚ ਹੈਗਾ ਵਾ ਇਕੱਠਵਾਚਕ ਨਾਮ। ਫੌਜ, ਜਲੂਸ, ਸ਼੍ਰੇਣੀ, ਸਭਾ। ਸਭਾ ਵਿੱਚ ਵੀ ਇਕੱਠ ਹੁੰਦਾ, ਸ਼੍ਰੇਣੀ ਵਿੱਚ ਵੀ ਇਕੱਠ ਹੁੰਦਾ, ਮਤਲਬ ਕਲਾਸ ਦੇ ਵਿੱਚ, ਜਲੂਸ ਵਿੱਚ ਵੀ ਇਕੱਠ ਹੁੰਦਾ, ਫੌਜ ਵਿੱਚ ਵੀ ਹੁੰਦਾ। ਇਹ ਉਦਾਹਰਨ ਆ, ਠੀਕ ਹੈ। ਅੱਜ ਸਾਡੇ ਸ਼ਹਿਰ ਵਿੱਚ ਜਲੂਸ ਨਿਕਲਿਆ ਹੈ। ਜਲੂਸ ਦਾ ਮਤਲਬ ਕੀ ਹੈ? ਬਹੁਤ ਇਕੱਠੇ ਹੋ ਕੇ ਕੋਈ ਐਕਟੀਵਿਟੀ ਕਰ ਰਹੇ ਨੇ ਲੋਕ, ਉਹਨੂੰ ਜਲੂਸ ਕਹਿੰਦੇ ਆ। ਜਲੂਸ ਪੰਜਾਬੀ 'ਚ ਹੋਰ ਤਰ੍ਹਾਂ ਵਰਤਿਆ ਜਾਂਦਾ ਕਿ ਕੀ ਜਲੂਸ ਕੱਢ ਰਹੇ ਆ। ਜਲੂਸ ਦਾ ਜਲੂਸ ਦਾ ਮਤਲਬ ਕੀ ਹੋਇਆ? ਇਕੱਠੇ ਹੋ ਕੇ ਵਿਅਕਤੀ ਕੋਈ ਐਕਟੀਵਿਟੀ ਕਰ ਰਹੇ ਨੇ। ਇਸ ਵਿੱਚ ਜਲੂਸ ਇਕੱਠਵਾਚਕ ਨਾਮ ਆ। ਉਸ ਤੋਂ ਬਾਅਦ ਅਸੀਂ ਗੱਲ ਕਰ ਰਹੇ ਹਾਂ ਭਾਵਵਾਚਕ ਨਾਮ ਦੀ। ਜਿੰਨਾ ਸ਼ਬਦਾਂ ਤੋਂ ਕਿਸੇ ਭਾਵ, ਗੁਣ ਜਾਂ ਹਾਲਾਤ ਦਾ ਗਿਆਨ ਹੋ ਰਿਹਾ ਹੋਵੇ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਅਸੀਂ ਭਾਵਵਾਚਕ ਕਹਿੰਦੇ ਆ। ਇਹ ਸਿਰਫ ਮਹਿਸੂਸ ਹੁੰਦਾ ਵਾ। ਦੇਖੋ, ਹੁਣ ਅਸੀਂ ਕੋਈ ਭਾਵ ਆ, ਕੋਈ ਰੋ ਰਿਹਾ, ਉਹਦੀ ਇਮੋਸ਼ਨਸ ਦੇਖ ਰਹੇ ਆ, ਤਾਂ ਉਹ ਕੀ ਆ? ਉਹ ਭਾਵਵਾਚਕ ਨਾਮ ਆ। ਜਿਵੇਂ ਖੁਸ਼ੀ, ਗਮੀ, ਇਮਾਨਦਾਰੀ, ਉਦਾਸੀ, ਇਹ ਭਾਵਵਾਚਕ ਨਾਮ ਦੇ ਵਿੱਚ ਆਉਂਦਾ। ਠੀਕ ਹੈ। ਇਹ 'ਚ ਅਸੀਂ ਹੁਣ ਇਕੱਠਵਾਚਕ ਤੇ ਭਾਵਵਾਚਕ ਨਾਮ ਪੜ੍ਹਿਆ। ਪਹਿਲਾਂ ਅਸੀਂ ਆਮ, ਖਾਸ ਤੇ ਵਸਤੂਵਾਚਕ ਪੜ੍ਹਿਆ। ਹੁਣ ਨਾਮ ਸ਼ਬਦ ਜਿਹੜਾ ਹੈਗਾ, ਨਾਮ ਜਾਂ ਕੀ ਹੈ, ਨਾਉਨ ਕੀ ਹੈ, ਉਹਦੇ ਬਾਰੇ ਅਸੀਂ ਪਰਿਭਾਸ਼ਾ ਪੜ੍ਹੀ ਹੈ ਤੇ ਉਹਦੀਆਂ ਕਿਸਮਾਂ ਸੀ। ਠੀਕ ਹੈ। ਮੈਨੂੰ ਲੱਗਦਾ ਡਿਟੇਲ 'ਚ ਤੁਹਾਨੂੰ ਸਮਝ ਲੱਗ ਗਿਆ ਹੋਣਾ। ਇਸ ਤਰ੍ਹਾਂ ਹੀ ਅਸੀਂ ਨੈਕਸਟ ਗੱਲ ਕਰਾਂਗੇ ਪੜਨਾਮ ਦੀ, ਫਿਰ ਕਿਰਿਆ, ਕਿਰਿਆ ਵਿਸ਼ੇਸ਼ਣ, ਠੀਕ ਹੈ, ਸੰਬੰਧਕ, ਯੋਜਕ, ਲਿੰਗ ਬਦਲੋ, ਬਚਨ ਬਦਲੋ ਤੇ ਮੁਹਾਵਰੇ, ਧੁਨੀ, ਸਾਰੀ ਪੰਜਾਬੀ ਗ੍ਰਾਮਰ ਕਰਾਂਗੇ। ਚੈਨਲ ਦੇ ਨਾਲ ਜਰੂਰ ਜੁੜਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ ਤੇ ਜੇ ਇਹਦੀ PDF file ਤੁਸੀਂ ਲੈਣੀ ਹੋਵੇ, ਡਿਸਕ੍ਰਿਪਸ਼ਨ 'ਚ ਲਿੰਕ ਦੇ ਦੂੰਗਾ, ਉੱਥੋਂ ਲੈ ਵੀ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਕੀ ਕਮੀ ਲੱਗੀ, ਉਹ ਵੀ ਦੱਸਿਓ। ਧੰਨਵਾਦ।